ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜ੍ਹੇ ਹਾਂ ਜੀ ਪੋਲੈਂਡ, ਵਰਸਾਵਾ ਸ਼ਹਿਰ ਦੇ ਵਿੱਚ। ਪੋਲੈਂਡ ਪੂਰੇ ਦੇਸ਼ ਦੇ ਵਿੱਚ ਇੱਕੋ ਹੀ ਗੁਰਦੁਆਰਾ ਸਾਹਿਬ ਹੈ ਤੇ ਆਪਾਂ ਉਸ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਅਮਰੀਕ ਸਿੰਘ ਜੀ, ਜਿਹੜੇ ਕਿ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੇ ਨੇ। ਪਹਿਲਾਂ ਆਪਾਂ ਉਹਨਾਂ ਤੋਂ ਜਾਣਾਂਗੇ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਕਿਵੇਂ ਬਣਿਆ। ਹਾਂਜੀ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਜੀ।
ਤੁਸੀਂ ਸਿੱਖ ਸੰਗਤ ਨੂੰ ਦੱਸਣ ਦੀ ਕਿਰਪਾਲਤਾ ਕਰੋ ਕਿ ਪੋਲੈਂਡ ਦੇ ਵਿੱਚ ਜਿਹੜਾ ਇੱਕੋ ਇੱਕ ਗੁਰੂ ਘਰ ਹੈ, ਉਹ ਬਣਨ ਦੀ ਸ਼ੁਰੂਆਤ ਕਿਵੇਂ ਹੋਈ, ਕਿਵੇਂ, ਕਿਹਦੇ ਮਨ 'ਚ ਖਿਆਲ ਆਇਆ ਕਿ ਆਪਾਂ ਇੱਥੇ ਗੁਰਦੁਆਰਾ ਸਾਹਿਬ ਦੀ ਉਸਾਰੀ ਕਰੀਏ?
ਇੱਥੇ ਜੀ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਸਰਦਾਰ ਜੇਜੇ ਸਿੰਘ ਆ।
ਹਾਂਜੀ।
ਤੇ ਨਾਲ ਅਮਰਜੀਤ ਸਿੰਘ ਨਿੱਜਰ ਨੇ।
ਹਾਂਜੀ।
ਤੇ ਦਵਿੰਦਰ ਸਿੰਘ ਕੂਬਕ ਸੀ, ਇੱਥੋਂ ਇੰਗਲੈਂਡ ਚਲੇ ਗਏ ਨੇ।
ਠੀਕ ਹੈ ਜੀ।
ਇਹ 2004 ਦੇ ਵਿੱਚ ਇਹਨਾਂ ਨੇ ਸਾਰਿਆਂ ਨੇ ਸਿੱਖ ਸੰਗਤ ਦੇ ਸਹਿਯੋਗ ਦੇ ਨਾਲ, ਤੇ ਸਿੰਧੀ ਸੰਗਤ ਸਾਡੇ ਕਾਫੀ ਆ। ਹੁਣ ਪੰਜਾਬੀ ਸੰਗਤ ਇਸ ਟਾਈਮ ਤੇ ਬਹੁਤ ਹੋ ਗਈ ਹੈ, ਪਰ ਉਸ ਟਾਈਮ ਤੇ ਸਿੰਧੀ ਸੰਗਤ ਜ਼ਿਆਦਾ ਸੀ 2004 ਚ।
2004 ਦੀ ਗੱਲ ਹੈ।
1 ਅਗਸਤ ਨੂੰ ਪਹਿਲਾ ਪ੍ਰਕਾਸ਼ ਇੱਥੇ ਗੁਰੂ ਗ੍ਰੰਥ ਸਾਹਿਬ ਦਾ 2004 ਦੇ ਵਿੱਚ ਹੋਇਆ ਸੀ।
ਵਾਹ ਵਾਹ।
ਤੇ ਮੇਰਾ ਜਥਾ ਦਰਬਾਰ ਸਾਹਿਬ ਤੋਂ ਇਹ ਲੈ ਕੇ ਆਏ ਸੀ ਇੱਥੇ।
ਵਾਹ। ਅਸੀਂ ਆਪ ਸੰਗਤ ਨੂੰ ਦੱਸ ਦਈਏ ਜੀ, ਭਾਈ ਅਮਰੀਕ ਸਿੰਘ ਜੀ ਸਾਬਕਾ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਨੇ। ਇਹਨਾਂ ਨੇ ਉਸ ਪਾਵਨ ਮੁਕੱਦਸ ਅਸਥਾਨ ਦੇ ਉੱਪਰ 4 ਸਾਲ ਦਰਬਾਰ ਸਾਹਿਬ ਅੰਦਰ ਕੀਰਤਨ ਦੀ ਹਾਜ਼ਰੀ ਭਰੀ ਹੈ। ਜਿਸ ਮੁਕੱਦਸ ਅਸਥਾਨ ਦੇ ਉੱਤੇ ਨਤਮਸਤਕ ਹੋਣ ਵਾਸਤੇ ਹਰ ਇੱਕ ਸਿੱਖ ਦਾ ਜਿਹੜਾ ਉਹ ਦਿਲ ਹਰ ਸਮੇਂ ਤਾਂਘਦਾ ਰਹਿੰਦਾ, ਉਸ ਪਾਵਨ ਧਰਤੀ ਤੇ ਬਹਿ ਕੇ ਇਹਨਾਂ ਨੂੰ ਕੀਰਤਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। 2004 ਤੋਂ ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਸੋ ਭਾਈ ਸਾਹਿਬ ਜੀ, ਮੈਨੂੰ ਪਤਾ ਲੱਗਿਆ ਕਿ ਇਹ ਇੱਕ ਇਕਲੌਤਾ ਇਹੋ ਜਿਹਾ ਗੁਰੂ ਘਰ ਹੈ ਯੂਰਪ ਦੇ ਵਿੱਚ ਜਿਹੜਾ ਐਜ਼ ਏ ਗੁਰਦੁਆਰਾ ਸਾਹਿਬ ਰਜਿਸਟਰਡ ਹੈ।
ਹਾਂਜੀ, ਹਾਂਜੀ, ਬਿਲਕੁਲ। ਆਮ ਤੌਰ ਤੇ ਤੁਸੀਂ ਜਰਮਨ ਚਲੇ ਜਾਓ, ਆਸਫ ਚਲੇ ਜਾਓ ਨਾ, ਉਹਨਾਂ ਨੇ ਇੱਕ ਫਰਾਇਨ, ਇੱਕ ਕਲੱਬ ਵੀ ਜਿੱਥੇ ਆਪਣੇ ਕਲਚਰ ਦੀ ਗੱਲਬਾਤ ਕਰਕੇ ਜਾਂ ਇਕੱਠੇ ਹੋ ਜਾਂਦੇ ਲੋਕ, ਆਪਣੇ ਵੀ ਜਿੱਦਾਂ ਇੰਡੀਅਨ ਲੋਕ ਨੇ, ਪਰ ਇੱਥੇ ਗੁਰਦੁਆਰਾ ਸਾਹਿਬ ਰਜਿਸਟਰ ਹੈ ਬਿਲਕੁਲ।
ਹਾਂਜੀ। ਹਾਂਜੀ। ਠੀਕ ਆ ਜੀ।
ਇੱਥੇ ਗੁਰਦੁਆਰਾ ਦਾ ਲੈਟਰ ਜਿਹੜਾ ਆ, ਜਿੱਦਾਂ ਮੰਨ ਲਓ ਕਿਸੇ ਨੇ ਇੱਥੇ ਆਪਣੇ ਕਾਰਡ ਵਗੈਰਾ ਬਣਾਉਣਾ, ਵੀਜ਼ੇ ਕਾਰਡ ਬਣਾਉਣਾ ਜਾਂ ਲਾਇਸੈਂਸ ਬਣਾਉਣਾ ਜਾਂ ਕਿਤੇ ਵੀ, ਉਹਦੇ ਗੁਰਦੁਆਰਾ ਦਾ ਲੈਟਰ ਜਿਹੜਾ ਉਹ ਮਤਲਬ ਇੱਥੋਂ ਲੈਟਰ ਪੈਡ ਤੇ ਲਿਖਿਆ ਜਾਂਦਾ ਔਰ ਉਹਦਾ ਮਤਲਬ
ਜੀ। ਠੀਕ ਆ ਜੀ। 2004 ਤੋਂ ਗੁਰਦੁਆਰਾ ਸਾਹਿਬ ਵਾਸਤੇ ਇੱਕ ਇਮਾਰਤ ਕਿਰਾਏ ਤੇ ਲੈ ਕੇ ਤੇ ਉੱਥੇ ਭਾਈ ਸਾਹਿਬ ਵੱਲੋਂ, ਹੋਰ ਸਿੱਖ ਸੰਗਤ ਵੱਲੋਂ ਰਲ ਮਿਲ ਕਰਕੇ ਇੱਕ ਗੁਰਦੁਆਰਾ ਸਾਹਿਬ ਜਿਹੜਾ ਸੀ ਉਹ ਸਥਾਪਿਤ ਕੀਤਾ ਗਿਆ। ਪਰ ਹੁਣ ਸਤਿਗੁਰ ਦੀ ਬਖਸ਼ਿਸ਼ ਹੋਈ ਹੈ, ਸਤਿਗੁਰ ਦੀ ਕਿਰਪਾ ਦੇ ਨਾਲ ਇੱਕ ਬਹੁਤ ਵੱਡਾ ਗੁਰੂ ਘਰ ਜਿਹੜਾ ਆਪਣੀ ਜ਼ਮੀਨ ਖਰੀਦ ਕੇ ਸਿੱਖ ਸੰਗਤ ਵੱਲੋਂ ਤੇ ਵਰਸਾਵਾ ਦੇ ਵਿੱਚ ਜਿਹੜਾ ਉਹ ਬਣਾਇਆ ਜਾ ਰਿਹਾ। ਆਪਾਂ ਜੋ ਉਸ ਸਥਾਨ ਤੇ ਖੜ੍ਹੇ ਹਾਂ ਜਿੱਥੇ ਪੋਲੈਂਡ ਦੇ ਵਿੱਚ ਪੋਲੈਂਡ ਦਾ ਸਭ ਤੋਂ ਵੱਡਾ ਗੁਰਦੁਆਰਾ ਗੁਰੂ ਘਰ ਜਿਹੜਾ ਉਸਾਰਿਆ ਜਾ ਰਿਹਾ ਦੀ ਇੱਕ ਇਮਾਰਤ ਜਿਹੜੀ ਹੈ ਉਹ ਬਣ ਚੁੱਕੀ ਹੈ ਔਰ ਉਮੀਦ ਹੈ ਕਿ ਆਉਣ ਵਾਲੇ ਸਾਲ ਕੁ ਤੱਕ ਜਿਹੜਾ ਇੱਕ ਸਾਲ ਦੇ ਵਿੱਚ ਵਿੱਚ ਸਾਰਾ ਗੁਰੂ ਘਰ ਤਿਆਰ ਹੋ ਜਾਏਗਾ। ਔਰ ਇੱਥੇ ਸਭ ਤੋਂ ਖਾਸ ਗੱਲ ਹੈ ਕਿ ਜਿਹੜੇ ਵੀ ਸਾਡੇ ਬੱਚੇ, ਸਾਡੇ ਵੀਰ ਭਰਾ ਉਹ ਕਮਾਈ ਕਰਨ ਵਾਸਤੇ ਪੰਜਾਬ ਤੋਂ ਚੱਲ ਕੇ ਆਉਂਦੇ ਨੇ, ਉਹਨਾਂ ਨੂੰ ਬੜੇ ਵੱਡੇ ਦਿਲ ਦੇ ਨਾਲ, ਖੁੱਲ੍ਹੇ ਦਿਲ ਦੇ ਨਾਲ ਜੀ ਆਇਆਂ ਆਖਿਆ ਜਾਂਦਾ। ਮੈਂ ਪਿਛਲੇ ਕਈ ਦਿਨਾਂ ਤੋਂ ਵੇਖਿਆ ਕਿ ਆਪਾਂ ਜਿੱਥੇ ਗੁਰੂ ਘਰ ਦੇ ਵਿੱਚ ਆਪਣੀ ਰਿਹਾਇਸ਼ ਹੈ, ਉੱਥੇ 15-20 ਨੌਜਵਾਨ, ਇਸ ਤੋਂ ਵੱਧ ਵੀ ਕਈ ਵਾਰੀ ਰੋਜ਼ ਰਾਤ ਆਣ ਕੇ ਸਮਾਂ ਲੰਘ ਆਉਂਦੇ ਨੇ, ਆਪਣਾ ਰਹਿੰਦੇ ਨੇ, ਪ੍ਰਸ਼ਾਦਾ ਪਾਣੀ, ਬਿਸਤਰ, ਹਰ ਤਰ੍ਹਾਂ ਦੀ ਉਹਨਾਂ ਨੂੰ ਸਹੂਲਤ ਮੁਹੱਈਆ ਕਰਵਾਈ ਜਾਂਦੀ ਹੈ। ਜਿਹੜਾ ਸਿਧਾਂਤ ਨੂੰ ਮੁੱਖ ਰੱਖ ਕੇ ਗੁਰੂ ਪਾਤਸ਼ਾਹ ਜੀ ਨੇ ਗੁਰੂ ਘਰਾਂ ਜਾਂ ਉਹਨਾਂ ਸਮੇਂ 'ਚ ਧਰਮਸ਼ਾਲਾਵਾਂ ਦੀਆਂ ਸਥਾਪਨਾ ਕਰਵਾਈਆਂ ਸਨ ਕਿ ਦੂਰੋਂ ਗੁਰੂ ਕੇ ਘਰ ਦਾ ਨਿਸ਼ਾਨ ਦਿਸੇ ਤੇ ਕੱਲਾ ਸਿੱਖ ਨਹੀਂ, ਕੋਈ ਵੀ ਮਨੁੱਖ ਹੈ, ਉਹਦੇ ਮਨ 'ਚ ਇਹ ਵਿਚਾਰ ਆਵੇ ਕਿ ਇਹ ਗੁਰੂ ਨਾਨਕ ਦਾ ਘਰ ਹੈ ਤੇ ਇੱਥੋਂ ਮੈਨੂੰ ਛਕਣ ਵਾਸਤੇ ਪ੍ਰਸ਼ਾਦਾ ਤੇ ਰਹਿਣ ਵਾਸਤੇ ਮੈਨੂੰ ਸਥਾਨ, ਥਾਂ, ਜਗ੍ਹਾ ਉਹ ਮਿਲੇਗੀ। ਸੋ ਇਸ ਅਸਥਾਨ ਦੀ ਸਭ ਤੋਂ ਵੱਡੀ ਖਾਸ ਗੱਲ ਇਹ ਹੈ ਕਿ ਇੱਥੇ ਭਾਵੇਂ ਕੋਈ ਸਟੂਡੈਂਟ ਹੈ, ਕੋਈ ਵੀ ਹੈ, ਕਿਸੇ ਵੀ ਬੱਚੇ ਨੂੰ ਜਦੋਂ ਕੋਈ ਉਹ ਗੁਰੂ ਘਰ ਦੇ ਵਿੱਚ ਆਉਂਦਾ ਹੈ, ਉਹਨੂੰ ਬੜੇ ਖੁੱਲ੍ਹੇ ਦਿਲ ਦੇ ਨਾਲ ਜੀ ਆਇਆਂ ਆਖਿਆ ਜਾਂਦਾ ਹੈ, ਗਲ ਨਾਲ ਲਾਇਆ ਜਾਂਦਾ ਹੈ। ਆਸ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਇਸੇ ਤਰ੍ਹਾਂ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਸੰਗਤ ਹੈ ਜਿਹੜੀ, ਉਹ ਗੁਰੂ ਘਰ ਦੇ ਸਿਧਾਂਤ ਨੂੰ ਮੁੱਖ ਰੱਖ ਕੇ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਦੇ ਰਹਿਣ। ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਤੋਂ ਜਲਦੀ ਇਹ ਜਿਹੜਾ ਗੁਰੂ ਘਰ ਹੈ ਉਹ ਤਿਆਰ ਹੋ ਸਕੇ। ਸੋ ਭਾਈ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।